ਜਦ ਗੁਰੂ ਜੀ ਦੀਆਂ ਗੱਲਾਂ ਦੀ ਸਾਰੇ ਲੋਕਾਂ ਵਿੱਚ ਚਰਚਾ ਫੈਲ ਗਈ ਤਾਂ ਇੱਕ ਦਿਨ ਮਹਿਤਾ ਕਾਲੂ ਨੇ ਵਿਚਾਰਿਆ ਕਿ ਇਸ ਨੂੰ ਆਪਣੇ ਖੱਤਰੀ ਧਰਮ ਦੀ ਮਰਿਆਦਾ ਅਨੁਸਾਰ ਜੰਜੂ ਪਹਿਨਾਉਣਾ ਚਾਹੀਦਾ ਹੈ। ਇਸ ਵਿਚਾਰ ਅਨੁਸਾਰ ਕਾਲੂ ਜੀ ਨੇ ਪ੍ਰੋਹਤ ਹਰਦਿਆਲ ਨੂੰ ਸੱਦ ਕੇ ਇਸ ਕਾਰਜ ਦੇ ਕਰਨ ਵਾਸਤੇ ਆਖਿਆ। ਮਹਿਤਾ ਜੀ ਦੀ ਇਹ ਇੱਛਾ ਸੁਣ ਕੇ ਪ੍ਰੋਹਤ ਹਰਦਿਆਲ ਨੇ ਕਿਹਾ ਕਿ ਮਹਿਤਾ ਜੀ, ਕੱਲ੍ਹ ਇਸ ਕੰਮ ਵਾਸਤੇ ਬੜਾ ਸ਼ੁਭ ਦਿਨ ਹੈ, ਤੁਸੀਂ ਸਾਰੀ ਸਮੱਗਰੀ ਲੈ ਆਓ। ਬਾਬਾ ਕਾਲੂ ਜੀ ਨੇ ਪ੍ਰੋਹਤ ਦੇ ਦੱਸੇ ਅਨੁਸਾਰ ਆਟਾ ਅਤੇ ਹੋਰ ਸਾਰੀ ਸਮੱਗਰੀ ਮੰਗਾ ਲਈ ਅਤੇ ਪਿੰਡ ਦੇ ਸੰਬੰਧੀਆਂ ਨੂੰ, ਬ੍ਰਾਹਮਣਾਂ ਨੂੰ ਭੋਜਨ ਛਕਣ ਵਾਸਤੇ ਨਿਯੋਤਾ ਦੇ ਦਿੱਤਾ। ਦੂਸਰੇ ਦਿਨ ਪ੍ਰੋਹਤ ਨੇ ਗਊ ਦਾ ਗੋਹਾ ਮੰਗਵਾ ਕੇ ਧਰਤੀ ਉੱਤੇ ਪੋਚਾ ਦਿੱਤਾ ਅਤੇ ਉੱਪਰ ਚੌਂਕ ਪੂਰ ਕੇ ਗੁਰੂ ਨਾਨਕ ਜੀ ਨੂੰ ਸੱਦ ਕੇ ਪਾਸ ਬਿਠਾ ਲਿਆ। ਜਦ ਖੱਤਰੀ ਧਰਮ ਦੀ ਰੀਤ ਅਨੁਸਾਰ ਗੁਰੂ ਜੀ ਨੂੰ ਜੰਜੂ ਪਾਉਣ ਲੱਗੇ ਤਾਂ ਗੁਰੂ ਜੀ ਨੇ ਕਿਹਾ, ਪੰਡਤ ਜੀ, ਇਸ ਦੇ ਪਾਉਣ ਨਾਲ ਕੀ ਵਾਧਾ ਹੋ ਜਾਂਦਾ ਹੈ? ਕਿਸ ਪਦਵੀ ਤੇ ਇਸ ਪੁਰਸ਼ ਨੂੰ ਪਹੁੰਚਾ ਦਿੰਦੇ ਹੋ? ਜੇ ਇਸ ਨੂੰ ਨਾ ਪਹਿਨੀਏ ਤਾਂ ਜੋ ਘਾਟਾ ਰਹਿੰਦਾ ਹੈ ਉਹ ਮੈਨੂੰ ਸਮਝਾ ਦਿਓ। ਗੁਰੂ ਜੀ ਤੋਂ ਇਹ ਪ੍ਰਸ਼ਨ ਸੁਣ ਕੇ ਹਰਦਿਆਲ ਪੰਡਤ ਮਨ ਵਿੱਚ ਬੜਾ ਪ੍ਰਸੰਨ ਹੋਇਆ ਕਿ ਉਸ ਦੇ ਦੁੱਖੜੇ ਤੇ ਕਲੇਸ਼ ਦੂਰ ਹੋਣ ਦੀ ਵੀ ਹੁਣ ਬਿੱਧ ਬਣ ਗਈ ਹੈ। ਹਰਦਿਆਲ ਪਹਿਲਾਂ ਹੀ ਗੁਰੂ ਜੀ ਦੀ ਮਹਿਮਾ ਨੂੰ ਜਾਣਦਾ ਸੀ, ਪਰ ਆਪਣਾ ਅਗਿਆਨ ਦੂਰ ਕਰਨ ਵਾਸਤੇ ਕਹਿਣ ਲੱਗਾ, ਇਹ ਜੰਜੂ ਪਾਉਣਾ ਜੋ ਖੱਤਰੀ ਧਰਮ ਦੀ ਪੁਰਾਤਨ ਮਰਿਆਦਾ ਹੈ, ਉਹ ਤੁਹਾਨੂੰ ਮੈਂ ਪਾਉਣ ਲੱਗਾ ਹਾਂ। ਜਦ ਤੱਕ ਇਹ ਰੀਤੀ ਧਾਰਨ ਨਾ ਕਰ ਲਈ ਜਾਵੇ ਤਦ ਤੱਕ ਕੋਈ ਖੱਤਰੀ ਧਰਮ ਦਾ ਪੁਰਸ਼ ਚੌਂਕੇ ਚੜ੍ਹਨ ਦਾ ਅਧਿਕਾਰੀ ਨਹੀਂ ਹੁੰਦਾ। ਇਸ ਤੋਂ ਬਿਨਾਂ ਖੱਤਰੀ ਅਤੇ ਬ੍ਰਾਹਮਣ ਦਾ ਧਰਮ ਨਹੀਂ ਰਹਿੰਦਾ। ਬਸ ਇਸ ਦੇ ਪਾਉਣ ਵਿੱਚ ਇਹੀ ਵਿਸ਼ੇਸ਼ਤਾ ਹੈ ਕਿ ਜਦ ਤੱਕ ਇਸ ਨੂੰ ਗਲ ਨਾ ਪਾਇਆ ਜਾਵੇ, ਕੋਈ ਬ੍ਰਾਹਮਣ ਖੱਤਰੀ ਆਪਣੇ ਧਰਮ ਵਿੱਚ ਨਹੀਂ ਹੁੰਦਾ। ਪ੍ਰੋਹਤ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਪ੍ਰੋਹਤ ਜੀ, ਖੱਤਰੀ ਬ੍ਰਾਹਮਣ ਦਾ ਧਰਮ ਇਹ ਸੂਤ ਦਾ ਧਾਗਾ ਗਲ ਪਾਇਆ ਹੀ ਰਹਿੰਦਾ ਹੈ ਜਾਂ ਨੇਕ ਕਰਮ ਕਰਨ ਨਾਲ ਰਹਿੰਦਾ ਹੈ? ਜੇ ਕੋਈ ਇਹ ਸੂਤ ਦਾ ਧਾਗਾ ਗਲ ਪਾ ਕੇ ਖੋਟੇ ਕਰਮ ਕਰਦਾ ਹੈ, ਧਨ ਕਮਾਉਣ ਵਾਸਤੇ ਜ਼ੁਲਮ ਕਰਦਾ ਹੈ ਤੇ ਧਰੋਹ ਕਰਦਾ ਹੈ, ਝੂਠ ਚੁਗਲੀ ਤੇ ਦੁਸ਼ਟਾਂ ਵਾਲੇ ਕਰਮ ਕਰਦਾ ਹੈ, ਉਹ ਬ੍ਰਾਹਮਣ ਜਾਂ ਖੱਤਰੀ ਜਾਂ ਚੰਡਾਲ ਹੈ। ਉਹ ਜਦ ਅੱਗੇ ਜਾ ਕੇ ਜਮਾਂ ਦੀ ਮਾਰ ਖਾਏਗਾ ਤਾਂ ਜਨੇਊ ਉਸ ਦੀ ਕੋਈ ਸਹਾਇਤਾ ਨਹੀਂ ਕਰ ਸਕੇਗਾ। ਇੱਥੇ ਕੀਤੇ ਪਾਪਾਂ ਦੇ ਬਦਲੇ ਉਸ ਨੂੰ ਨਰਕ ਭੋਗਣਾ ਪਵੇਗਾ। ਗੁਰੂ ਜੀ ਦੇ ਇਹ ਬਚਨ ਸੁਣ ਕੇ ਜਿੰਨੇ ਵੀ ਬ੍ਰਾਹਮਣ ਉੱਥੇ ਬੈਠੇ ਸਨ, ਸਾਰੇ ਹੀ ਇਉਂ ਚੁੱਪ ਹੋ ਗਏ ਜਿਵੇਂ ਕੋਈ ਬੋਲਣਾ ਵੀ ਨਹੀਂ ਜਾਣਦਾ। ਫਿਰ ਪੰਡਤ ਹਰਦਿਆਲ ਨੇ ਪੁੱਛਿਆ, ਕਾਕਾ ਜੀ, ਤੁਸੀਂ ਹੀ ਦੱਸੋ ਕਿ ਉਹ ਕਿਹੜਾ ਜੰਜੂ ਹੈ ਜਿਸ ਦੇ ਪਾਉਣ ਨਾਲ ਪੁਰਸ਼ ਨੂੰ ਜੰਮ ਕੁਝ ਨਹੀਂ ਕਹਿੰਦੇ ਤੇ ਨਰਕ ਨਹੀਂ ਭੋਗਣਾ ਪੈਂਦਾ? ਸਤਿਗੁਰੂ ਜੀ ਨੇ ਦੱਸਿਆ, ਦਇਆ ਦੀ ਕਪਾਹ, ਸੰਤੋਖ ਦਾ ਸੂਤ, ਜੱਤ ਦੀਆਂ ਗੰਢਾਂ ਤੇ ਸੱਤ ਦਾ ਵੱਟ ਜਿਸ ਨੂੰ ਚੜ੍ਹਿਆ, ਇਹ ਜਨੇਊ ਜੇ ਤੁਹਾਡੇ ਪਾਸ ਹੈ ਤਾਂ ਉਹ ਮੇਰੇ ਗਲ ਪਾਓ। ਐਸਾ ਜਨੇਊ ਨਾ ਟੁੱਟਦਾ ਹੈ, ਨਾ ਮੈਲਾ ਹੁੰਦਾ ਹੈ, ਨਾ ਸੜਦਾ ਹੈ ਅਤੇ ਨਾ ਕਿਤੇ ਗਵਾਚਦਾ ਹੈ। ਐਸੇ ਪਵਿੱਤਰ ਅਤੇ ਸਦਾ ਰਹਿਣ ਵਾਲੇ ਜਨੇਊ ਨੂੰ ਜੋ ਪੁਰਸ਼ ਪਾ ਕੇ ਚੱਲਦੇ ਹਨ, ਉਹ ਧੰਨ ਹਨ। ਆਪ ਜੀ ਦੇ ਇਹ ਬਚਨ ਸੁਣ ਕੇ ਹੋਰ ਦੂਜੇ ਬ੍ਰਾਹਮਣ ਬੋਲੇ, ਕਿ ਹੇ ਬਾਲਕ, ਇਹ ਸੂਤਰ ਦਾ ਜੱਗ ਯੋਪਵੀਤ ਜਿਹੜਾ ਅਸੀਂ ਤੈਨੂੰ ਪਾਉਣ ਲੱਗੇ ਹਾਂ, ਇਹ ਵੇਦ ਧਰਮ ਵਿੱਚ ਪਵਿੱਤਰ ਮੰਨਿਆ ਗਿਆ ਹੈ। ਖੱਤਰੀਆਂ ਬ੍ਰਾਹਮਣਾਂ ਦਾ ਇਹ ਮੁੱਢ ਤੋਂ ਹੀ ਪਵਿੱਤਰ ਸ੍ਰੇਸ਼ਟ ਧਰਮ ਕਥਨ ਕੀਤਾ ਜਾਂਦਾ ਹੈ। ਆਦਿ ਬ੍ਰਹਮਾ ਤੋਂ ਇਹ ਚੱਲਿਆ ਆਉਂਦਾ ਹੈ, ਜਿਸ ਨੂੰ ਸਨਕ ਸਨੰਦਨਾ ਸਭ ਨੇ ਪਹਿਨਿਆ ਹੈ। ਜੇ ਇਹ ਕੋਈ ਨਵੀਂ ਰੀਤੀ ਚਲਾਈ ਹੈ ਤਾਂ ਬੇਸ਼ੱਕ ਤੁਸੀਂ ਇਸ ਨੂੰ ਨਾ ਪਹਿਨੋ, ਤੁਹਾਨੂੰ ਪਿਤਾ ਪੁਰਖੀ ਹੀ ਕਰਨੀ ਚਾਹੀਦੀ ਹੈ, ਤੁਸੀਂ ਇਹ ਨਵੀਂ ਗੱਲ ਨਾ ਕਰੋ। ਪੰਡਤਾਂ ਦੇ ਇਹ ਬਚਨ ਸੁਣ ਕੇ ਸਤਿਗੁਰੂ ਜੀ ਨੇ ਆਖਿਆ, ਪੰਡਤ ਜੀ, ਇਹ ਜਨੇਊ ਤੁਸੀਂ ਚਾਰ ਕੌਡਾਂ ਦਾ ਮੁੱਲ ਲਿਆਉਂਦੇ ਹੋ ਅਤੇ ਚੌਂਕ ਪੂਰ ਕੇ ਉਸ ਵਿੱਚ ਬੈਠ ਕੇ ਪੁਰਸ਼ ਦੇ ਗਲ ਪਾਉਂਦੇ ਹੋ, ਫਿਰ ਉਪਦੇਸ਼ ਦਿੰਦੇ ਹੋ ਕਿ ਬ੍ਰਾਹਮਣ ਤੇਰਾ ਗੁਰੂ ਹੈ। ਪਰ ਜਦ ਉਹ ਪੁਰਸ਼ ਮਰ ਜਾਂਦਾ ਹੈ ਅਤੇ ਜੰਜੂ ਵੀ ਨਾਲ ਹੀ ਸੜ ਜਾਂਦਾ ਹੈ ਤੇ ਅੱਗੇ ਦਰਗਾਹ ਵਿੱਚ ਉਹ ਜੰਜੂ ਤੋਂ ਬਿਨਾਂ ਹੀ ਜਾਂਦਾ ਹੈ, ਤਾਂ ਅੱਗੇ ਫੇਰ ਇਹ ਜੰਜੂ ਦਰਗਾਹ ਵਿੱਚ ਕਿਵੇਂ ਸਹਾਇਤਾ ਕਰੇਗਾ? ਪੰਡਤ ਜੀ, ਜਿਸ ਨੇ ਅੱਗੇ ਜਾ ਕੇ ਕੋਈ ਸਹਾਇਤਾ ਨਹੀਂ ਕਰਨੀ, ਜਗਤ ਦੇ ਵਿਖਾਵੇ ਵਾਸਤੇ ਉਸ ਨੂੰ ਪਾਉਣ ਦਾ ਕੀ ਲਾਭ ਹੈ? ਮੇਰਾ ਸੰਸਾਰ ਨਾਲ ਕੋਈ ਕੰਮ ਨਹੀਂ ਹੈ, ਫਿਰ ਵੀ ਮੈਂ ਉਸ ਦੀ ਲਾਜ ਮਨ ਵਿੱਚ ਕਿਉਂ ਲਿਆਵਾਂ? ਜਦ ਇਸ ਜੀਵ ਨੂੰ ਇਸ ਦੇ ਅਮਲਾਂ ਬਦਲੇ ਜੰਮ ਫੜ ਕੇ ਮਾਰਨਗੇ ਤਾਂ ਉੱਥੇ ਜੰਜੂ ਨੇ ਸਹਾਇਤਾ ਨਹੀਂ ਕਰਨੀ, ਨਾਮ ਹੀ ਇਸ ਦੀ ਸਹਾਇਤਾ ਕਰੇਗਾ। ਇਸ ਵਾਸਤੇ ਪਰਮਾਤਮਾ ਦਾ ਸਤਨਾਮ ਹੀ ਜਪਣਾ ਚਾਹੀਏ, ਜਿਸ ਨਾਲ ਸੰਸਾਰ ਤੋਂ ਪਾਰ ਉਤਾਰਾ ਹੋਵੇਗਾ। ਜੋ ਸਤਨਾਮ ਦੋਹਾਂ ਲੋਕਾਂ ਵਿੱਚ ਨਾਲ ਹੀ ਰਹਿੰਦਾ ਹੈ, ਉਸ ਨੂੰ ਸਦਾ ਜਪੋ। ਗੁਰੂ ਜੀ ਦੇ ਇਹ ਬਚਨ ਸੁਣ ਕੇ ਬ੍ਰਾਹਮਣ ਤਾਂ ਸਾਰੇ ਚੁੱਪ ਕਰ ਗਏ। ਫਿਰ ਮਹਿਤਾ ਕਾਲੂ ਨੇ ਸੰਬੰਧੀ ਜੋ ਇਸ ਸਮੇਂ ਪਾਸ ਬੈਠੇ ਸਨ ਬੋਲੇ, ਸੁਣੋ ਨਾਨਕ ਜੀ, ਤੁਹਾਡੀ ਗੱਲ ਤਾਂ ਸੱਚੀ ਹੈ, ਪਰ ਜੇਕਰ ਤੁਸੀਂ ਇਸ ਸਮੇਂ ਜੰਜੂ ਨਹੀਂ ਪਾਓਗੇ ਤਾਂ ਤੁਹਾਡੇ ਪਿਤਾ ਜੀ ਦਾ ਇਸ ਕਾਰਜ ਵਾਸਤੇ ਕੀਤਾ ਹੋਇਆ ਸਾਰਾ ਖਰਚ ਬੇਅਰਥ ਹੀ ਜਾਏਗਾ। ਫਿਰ ਇਹ ਪੰਡਤ ਤੇ ਸੰਬੰਧੀ ਵੀ ਸਾਰੇ ਨਿਰਾਸ਼ ਹੋ ਜਾਣਗੇ। ਤੁਸੀਂ ਇਹਨਾਂ ਦੀ ਪ੍ਰਸੰਨਤਾ ਵਾਸਤੇ ਹੀ ਇੱਕ ਵਾਰ ਜੰਜੂ ਪਹਿਨ ਲਵੋ, ਫਿਰ ਜਿਵੇਂ ਮਰਜ਼ੀ ਹੋਵੇ ਕਰ ਲੈਣਾ। ਸੰਬੰਧੀਆਂ ਦੀ ਇਹ ਗੱਲ ਸੁਣ ਕੇ ਸਤਿਗੁਰ ਜੀ ਬੋਲੇ, ਲੱਖਾਂ ਚੋਰੀਆਂ ਯਾਰੀਆਂ, ਲੱਖਾਂ ਝੂਠੀਆਂ ਗੱਲਾਂ ਤੇ ਲੱਖਾਂ ਹੋਰ ਬੁਰੀਆਂ ਗੱਲਾਂ, ਲੱਖਾਂ ਠੱਗੀਆਂ ਅਤੇ ਬੇਈਮਾਨੀਆਂ ਰਾਤ ਦਿਨ ਇਹ ਇਸ ਜੀਵ ਦੇ ਨਾਲ ਰਹਿੰਦੀਆਂ ਹਨ। ਉਸ ਨੂੰ ਜੇ ਕਪਾਹ ਦੇ ਬਣੇ ਹੋਏ ਸੂਤ ਦਾ ਧਾਗਾ ਵੱਟ ਕੇ ਪਾ ਦਈਏ ਅਤੇ ਬੱਕਰਾ ਮਾਰ ਕੇ ਰਿੰਨ੍ਹ ਕੇ ਖਾ ਕੇ ਸਾਰੇ ਸੰਬੰਧੀ ਵਿੱਚ ਪ੍ਰਗਟ ਕਰ ਦਈਏ ਕਿ ਜਨੇਊ ਪਾ ਦਿੱਤਾ ਹੈ, ਫਿਰ ਐਸਾ ਪਾਇਆ ਹੋਇਆ ਜੰਜੂ ਜਦ ਪੁਰਾਣਾ ਹੋ ਜਾਂਦਾ ਹੈ ਤਾਂ ਸੁੱਟ ਦਈਦਾ ਹੈ ਅਤੇ ਨਵਾਂ ਹੋਰ ਪਾ ਲਈਦਾ ਹੈ। ਪਰ ਜੇ ਪਹਿਲਾਂ ਜਨੇਊ ਇਸ ਵਿਧੀ ਨਾਲ ਪਾਇਆ ਹੋਇਆ ਹੀ ਸ਼ਕਤੀਵਾਨ ਹੁੰਦਾ ਹੈ ਤਾਂ ਕਦੀ ਨਾ ਟੁੱਟਦਾ, ਇੱਕ ਸਾਰ ਹੀ ਰਹਿੰਦਾ। ਇਸ ਕਰਕੇ ਮੈਨੂੰ ਐਸੇ ਜੰਜੂ ਦੇ ਪਹਿਨਣ ਦੀ ਲੋੜ ਨਹੀਂ ਹੈ। ਜੇਕਰ ਤੁਹਾਡੇ ਪਾਸ ਐਸਾ ਜੰਜੂ ਹੈ ਜਿਹੜਾ ਕਦੇ ਨਾ ਟੁੱਟੇ ਤੇ ਉਹ ਮੇਰੇ ਗਲ ਪਾ ਦਿਓ। ਗੁਰੂ ਜੀ ਦਾ ਇਹ ਬਚਨ ਸੁਣ ਕੇ ਪੰਡਤ ਹਰਦਿਆਲ ਨੇ ਬੇਨਤੀ ਕੀਤੀ ਕਿ ਉਹ ਕਿਹੜਾ ਜੰਜੂ ਹੈ ਜਿਹੜਾ ਕਦੇ ਨਹੀਂ ਟੁੱਟਦਾ ਤੇ ਸਦਾ ਹੀ ਜੀਵ ਦੇ ਨਾਲ ਰਹਿੰਦਾ ਹੈ। ਸਤਿਗੁਰ ਜੀ ਨੇ ਆਖਿਆ, ਪਰਮੇਸ਼ਰ ਦਾ ਨਾਮ ਮੰਨਣ ਨਾਲ ਕਪਾਹ ਪੈਦਾ ਹੁੰਦੀ ਹੈ ਅਤੇ ਸਿਫਤ ਕਰਨ ਨਾਲ ਉਸ ਤੋਂ ਸੱਚਾ ਧਾਗਾ ਬਣਦਾ ਹੈ।
ਇਸ ਧਾਗੇ ਦਾ ਜਨੇਊ ਜੇਕਰ ਗਲ ਵਿੱਚ ਪਾਈਏ ਤਾਂ ਇਹ ਪਵਿੱਤਰ ਜਨੇਊ ਕਦੇ ਨਹੀਂ ਟੁੱਟਦਾ, ਜੀਵ ਦੇ ਨਾਲ ਹੀ ਰਹਿੰਦਾ ਹੈ। ਪੰਡਤ ਹਰਦਿਆਲ ਨੇ ਜਦ ਇਹ ਉਪਦੇਸ਼ ਸੁਣਿਆ ਤਾਂ ਉਸਨੇ ਕਿਹਾ, ਆਪ ਧੰਨ ਹੋ, ਆਪਣੀ ਗਤੀ ਤੁਸੀਂ ਆਪ ਹੀ ਜਾਣਦੇ ਹੋ, ਤੁਹਾਡੀ ਮਹਿਮਾ ਹੋਰ ਕੋਈ ਨਹੀਂ ਜਾਣਦਾ। ਜਦ ਇਸ ਤਰ੍ਹਾਂ ਵਿਚਾਰ ਵਟਾਂਦਰੇ ਹੋ ਗਏ ਤਾਂ ਸਾਰੇ ਭੋਜਨ ਛਕ ਕੇ ਗੁਰੂ ਜੀ ਦੀ ਉਪਮਾ ਕਰਦੇ ਹੋਏ ਆਪਣੇ ਘਰ ਸਥਾਨਾਂ ਨੂੰ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।